ਸ਼੍ਰੀ ਅਕਾਲ ਜੀ ਮੈਂ ਹਮਾਂਜੀ ਤੇ ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਨਿਊਜ਼ ਚੈਨਲ ਪੰਜਾਬ ਹੈੱਡਲਾਈਨ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਪੰਦੇ ਪਿੰਡ ਵਾਸੀ ਦੌਲਤ ਖਾਂ ਦੇ ਵਿੱਚ ਡੜੇ ਸੱਤੇ ਦਾ ਕਾਰੋਬਾਰ ਸ਼ਰਿਆਮ ਚੱਲ ਰਿਹਾ ਹੈ ਇਸ ਦੀ ਸੂਚਨਾ ਮਿਲਨ ਤੋਂ ਬਾਅਦ ਮੁਕਤੇ ਤੇ ਪਹੁੰਚੇ ਐਸਆਈ ਸਰਬਜੀਤ ਵੱਲੋਂ ਇੱਕ ਸ਼ਖਸ ਨੂੰ ਕਾਬੂ ਵੀ ਕੀਤਾ ਤੇ ਇੱਕ ਸ਼ਖਸ ਤਾਂ ਜਮੀਂ ਵਿੱਚ ਕਾਮਜਾਬ ਹੋ ਗਿਆ ਕਾਬੂ ਕੀਤੇ ਕਰਿੰਦੇ ਕੋਲੋਂ ਡੜੇ ਸੱਤੇ ਦੀਆਂ ਪਰਚੀਆਂ ਤੇ ਨਕਦੀ ਵੀ ਬਰਾਮਦ ਹੋਈ ਪੁਲਿਸ ਚਾਂਕੀਪੁਰ ਹੀਰਾ ਵੱਲੋਂ ਸਰਵਣ ਮੁਖੀਆਂ ਨਾਮਕ ਸ਼ਖਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਹੁਣ ਦੇਖਣਾ ਇਹ ਹੋਵੇਗਾ ਕਿ ਇੱਧਾਂ ਦੇ ਦੜੇ ਸੱਟੇ ਬਾਜ਼ਾਰ ਦੇ ਉੱਪਰ ਪੁਲਿਸ ਕੀ ਕਾਰਵਾਈ ਕਰਦੀ ਹੈ ਦੁਕਾਨਾਂ ਹਮੇਸ਼ਾ ਲਈ ਬੰਦ ਹੋਣਗੀਆਂ ਜਾਂ ਫਿਰ ਤੋਂ ਖੁੱਲੀਆਂ ਨਜ਼ਰ ਆਉਣਗੀਆਂ ਕੈਮਰਾਮੈਨ ਮੋਹਿਦ ਦੇ ਨਾਲ ਗੁਰਪ੍ਰੀਤ ਸਿੰਘ ਦੀ ਰਿਪੋਰਟ ਹਸ਼ਿਆਰਪੁਰ ਸੋ ਤਸਵੀਰਾਂ ਦੇ ਵਿੱਚ ਤਾਂ ਦਿਖਾ ਦੇ ਨੇ ਕਿਸ ਤਰ੍ਹਾਂ ਜਿਹੜੇ ਕਿ ਲਾਟਰੀ ਸੱਟੇ ਦਾ ਕੰਮ ਜਿਹੜਾ ਹੈ ਬੜੀ ਹੀ ਜ਼ਿਆਦਾ ਜਿਹੜੇ ਕਿ ਖੁੱਲੇ ਆਮ ਜਿਹੜਾ ਸ਼ਰੀਆਮ ਜਿਹੜਾ ਕਿ ਚੱਲਦਾ ਨਜ਼ਰ ਆਉਂਦਾ ਹੈ ਮੌਕੇ ਤੇ ਐਸਐਸਜੀ ਦੀ ਸਭ ਪਹੁੰਚੇ ਨੇ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਤੋਂ ਪਹੁੰਚਣ ਤੋਂ ਬਾਅਦ ਜਿਹੜਾ ਕਿ ਇਹਨਾਂ ਕਰਿੰਦਿਆਂ ਦੇ ਉੱਪਰ ਕੀ ਕਾਰਵਾਈ ਕੀਤੀ ਜਾਂਦੀ ਹੈ ਸੋ ਪੁੱਛ ਲੈਣੇ ਆ ਦੁਕਾਨ ਕਿਨਕੀ ਹੈ ਇਹ ਇਹ ਜੋ ਜੋ ਦੀ ਹਾਂਜੀ ਮਤਲਬ ਨਾ ਇਹ ਉਹ ਤਾਂ ਜੋ ਜੋ ਆ ਬਾਹਰ ਹੀ ਹੈ ਹੁਣ ਦੇਖਣਾ ਇਹ ਹੋਵੇਗਾ ਕਿ ਇਦਾਂ ਜਿਹੜੇ ਕਰਿੰਦੇ ਨੇ ਇਹਨਾਂ ਉੱਪਰ ਕੀ ਕਾਰਵਾਈ ਕੀਤੀ ਜਾਂਦੀ ਹੈ ਕਿਰਿੰਦੇ ਜਿਹੜੇ ਕਿ ਦੌੜਦੇ ਹੋਏ ਨਜ਼ਰ ਆਉਂਦੇ ਨੇ ਪਰ ਕੋਈ ਗੱਲ ਨਹੀਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਕਿਰਿੰਦੇ ਨੇ ਉਹ ਭੱਜਦੇ ਹੋਏ ਨਜ਼ਰ ਆਉਂਦੇ ਨੇ ਸੋ ਮੌਕੇ ਤੋਂ ਜਿਹੜਾ ਕਿ ਪੁਲਿਸ ਵੱਲੋਂ ਜਿਹੜਾ ਕਿ ਮੌਕੇ ਤੇ ਕਾਫੀ ਜਣਾ ਪੱਤੀਆਂ ਅਤੇ ਕੈਲਕੂਲੇਟਰ ਵਗੈਰਾ ਪੱਤੀਆਂ ਵਗੈਰਾ ਫੜੀਆਂ ਗਈਆਂ ਨੇ ਤਸਵੀਰਾਂ ਦੇ ਵਿੱਚ ਤੁਹਾਨੂੰ ਹੋਰ ਵੀ ਅਸੀਂ ਦਿਖਾਇਆ ਹੈ ਕਿਸ ਤਰ੍ਹਾਂ ਜਿਹੜਾ ਕਿ ਪੋਸਟਰ ਲੱਗੇ ਗਏ ਨੇ ਤੇ ਮੌਕੇ ਤੇ ਜਿਹੜੇ ਕਿ ਪੁਲਿਸ ਮੁਲਾਜ਼ਮ ਪਹੁੰਚ ਚੁੱਕੇ ਨੇ ਬੰਦੇ ਨੂੰ ਇੱਕ ਨੂੰ ਕਾਬੂ ਕਰ ਲਿੱਤਾ ਗਿਆ ਹੈ ਅਸੀਂ ਜਾਣਦੇ ਨੇ ਹੈਗਾ ਇਹ ਤੁਹਾਡੇ ਨਾਲ ਚੱਲੇ ਬਾਅਦ ਕਿ ਅਸੀਂ ਕਿੱਥੇ ਜਾਣਾ ਹੈ ਜਦ ਦੁਕਾਨੇ ਛੁੱਟ ਗਈ ਸਰ ਇੱਕ ਗੱਲ ਤੁਹਾਡੇ ਨਾਲ ਸਿਰਫ ਕਰਨੀ ਹੈ ਸਰ ਜਿੱਦਾਂ ਤੁਸੀਂ ਦੇਖਿਆ ਕਿ ਮੌਕੇ ਤੇ ਆ ਕੇ ਢੜਸਟਾ ਲਾਉਂਦੇ ਜਿਹੜੇ ਕਿ ਬੰਦੇ ਕਾਬੂ ਕੀਤੇ ਗਏ ਨੇ ਤੁਹਾਡੇ ਸਾਹਮਣੇ ਆ ਕੇ ਚੀਜ਼ਾਂ ਸੜ ਹੋਈਆਂ ਨੇ ਕਿ ਸਰ ਇਹ ਦੁਕਾਨਾਂ ਦੁਬਾਰਾ ਵੀ ਖੁੱਲੀਆਂ ਨਜ਼ਰ ਆਣਗੀਆਂ ਸਰ ਨਹੀਂ ਇਹਨਾਂ ਖਾਬ ਜੋਰ ਬੰਦੀ ਤੋਂ ਨਹੀਂ ਕਰਦੇ ਕਿ ਕਿ ਜਉਗੀ ਆ ਹੁਣ ਇੱਕ ਬੰਦਾ ਚਲੇ ਗਿਆ ਉਹ ਆਪਸੇ ਆਪਾ ਪੜਿਆ ਇਹਨਾਂ ਨਾਲ ਜਾ ਬੰਦੀ ਕਰਦੇ ਕਿ ਕਿ ਜਉਗੀ ਠੀਕ ਹੈ ਸਰ ਹੁਣ ਸਾਨੂੰ ਦੁਕਾਨਾਂ ਤਾਂ ਨਹੀਂ ਸਰ ਖੁੱਲੀਆਂ ਨਜ਼ਰ ਆਣਗੀਆਂ ਜੀ ਸੋ ਸ਼ਹਿਰਪੁਰ ਪੁਲਿਸ ਦੇ ਜਿਹੜੇ ਕਿ ਏਐਸਆਈ ਸਰਵਿਸਿੰਗ ਆਈ ਰਹੇ ਉਹਨਾਂ ਨੇ ਇੱਕ ਬੰਦੇ ਨੂੰ ਕਾਬੂ ਕਰਕੇ ਪਿੱਛੇ ਬਿਠਾ ਲਿਆ ਹੈ ਸੋ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਜਿਹੜਾ ਕਿ ਇਹਨਾਂ ਦੇ ਉੱਤੇ ਕੀ ਕਾਰਵਾਈ ਕਰਦੀ ਹੈ ਇਹਨਾਂ ਦੇ ਉੱਪਰ ਐਫਆਈਆਰ ਦਰਜ ਕਰਦੀ ਹੈ ਜਾਂ ਜਾਂ ਇਹਨਾਂ ਦੇ ਮਾਲਿਕ ਜਿਹੜੇ ਆ ਉਹ ਥਾਣੇ ਵਿੱਚੋਂ ਆਪਣੇ ਬੰਦੇ ਛੁਡਾ ਕੇ ਲੈ ਜਾਂਦੇ ਨੇ ਜਾਂ ਦੁਕਾਨਾਂ ਜਿਹੜੀਆਂ ਦੂਜੀ ਜਿਹੜੀ ਦੁਕਾਨ 'ਚ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਖੁੱਲੀ ਹੋਈ ਹੈ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਦੁਕਾਨ ਦੇ ਉੱਤੇ ਕੀ ਕਾਰਵਾਈ ਕੀਤੀ ਜਾਂਦੀ ਕਿਉਂਕਿ ਇੱਕ ਦੁਕਾਨ ਤਾਂ ਜਿਹੜੀ ਹੈ ਉਹ ਬੰਦ ਕਰ ਦਿੱਤੀ ਗਈ ਹੈ ਤੇ ਦੂਜੇ ਪਾਸੇ ਹੁਣ ਦੇਖਣਾ ਇਹ ਹੋ ਪਹੁੰਚੇ ਆ ਪੁਲਿਸ ਚੌਂਕੀ ਪੋਰ ਹੀਰਾ ਦੇ ਵਿੱਚ ਤੋਂ ਅੰਦਾਜ਼ਾ ਦਈਏ ਕਿ ਜਿਹੜਾ ਲਾਟਰੀ ਸੱਟੇ ਵਾਲਾ ਜਿਹੜਾ ਕਰਿੰਦਾ ਹੈ ਪੁਲਿਸ ਮੁਲਾਜ਼ਮ ਜਿਹੜੇ ਕਿ ਥਾਣੇਦਾਰ ਐਸਐਸਆਈ ਸਾਹਿਬ ਦਿਨੂ ਚੱਕ ਕੇ ਲੈ ਕੇ ਆਏ ਨੇ ਇਸੇ ਥਾਣੇ ਦੇ ਵਿੱਚ ਇਸੇ ਚੌਂਕੀ ਦੇ ਵਿੱਚ ਜਿਹੜੇ ਲੈ ਕੇ ਆਏ ਨੇ ਸੋ ਅੰਦਰ ਲਈ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਨੇ ਆ ਹੁਣ ਦੇਖਦੇ ਆ ਕਿ ਜਿਹੜਾ ਪੁਲਿਸ ਵੱਲੋਂ ਜਿਹੜਾ ਕਿ ਲਾਟਰੀ ਦਰੇ ਸੱਟੇ ਦਾ ਜਿਹੜਾ ਕਿ ਬੰਦਾ ਹੈ ਕਰਿੰਦੇ ਨੂੰ ਜਿਹੜਾ ਕਿ ਫੜਿਆ ਹੈ ਉਹਦੇ ਉੱਪਰ ਜਿਹੜਾ ਕਿ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ ਉਹ ਦੇਖਣਾ ਇਹ ਹੋਵੇਗਾ ਸੋ ਗੱਲਬਾਤ ਕਰ ਲੈਨੇ ਆ ਥਾਣੇ ਵਾਲੇ ਨਾਲ ਇੰਚ ਸੋ ਸਾਡੇ ਨਾਲ ਮੌਜੂਦ ਨੇ ASI ਸਰਬਜੀ ਸਿੰਘ ਜੀ ਤੁਹਾਨੂੰ ਦੱਸ ਦਈਏ ਕਿ ASI ਸਰਬਜੀ ਸਿੰਘ ਜੀ ਪੁਰਹੀਰਾ ਚੌਂਕੀ ਤੋਂ ਨੇ ਤੁਹਾਨੂੰ ਦੱਸ ਦਈਏ ਕਿ ਥੋੜੇ ਦੇਰ ਪਹਿਲਾਂ ਡੜੇ ਸੱਟੇ ਦਾ ਜਿਹੜਾ ਕੰਮ ਹੈ ਦੌਲਤ ਬਸੀ ਦੌਲਤ ਖਾਨ ਦੇ ਵਿੱਚ ਚੱਲ ਰਿਹਾ ਸੀ ਜਿਸ ਤੋਂ ਬਾਅਦ ਸਾਡੇ ਵੱਲੋਂ ਹੁਸ਼ਿਆਰਪੁਰ ਕੰਟਰੋਲ ਰੂਮ ਪੁਲਿਸ ਨੂੰ ਫੋਨ ਕੀਤਾ ਗਿਆ ਜਿਸ ਤੋਂ ਬਾਅਦ ASI ਸਰਬਜੀ ਸਿੰਘ ਜੀ ਮੌਕੇ ਤੇ ਪਹੁੰਚੇ ਅਤੇ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਦੇਖਿਆ ਕਿ ਡੜੇ ਸੱਟੇ ਦਾ ਜਿਹੜਾ ਕੰਮ ਹੈ ਉਹ ਚੱਲ ਰਿਹਾ ਸੀ ਕਰਿੰਦਾ ਜਿਹੜਾ ਕਿ ਮੌਕੇ ਤੇ ਤੁਸੀਂ ਸਖਤੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਜਿਹੜਾ ਕਰਿੰਦਾ ਹੈ ਇਹ ਮੌਕੇ ਤੇ ਜਿਹੜਾ ਕਿ ਉੱਥੇ ਫੜਿਆ ਗਿਆ ਆਦੀ ਮੌਕੇ ਤੇ ਪੁਲਿਸ ਪਹੁੰਚ ਕੇ ਤੇ ਜਿਹੜਾ ਕਿ ਸ਼ਖਸ ਨੂੰ ਉਤਾਰ ਕੀਤਾ ਗਿਆ ਹਾਂਜੀ ਕੀ ਨਾਮ ਹੈ ਭਾਈ ਤੁਹਾਡਾ ਸਰਮਨ ਮੁਖਿਆ ਸਰਮਨ ਮੁਖਿਆ ਹਾਂ ਜੀ ਸਰ ਕਿਹਨਾਂ ਦੀ ਦੁਕਾਨ ਹੈ ਜਿਹੜੀ ਦਰਸੜੀ ਦੁਕਾਨ ਹੈ ਕਿਹਨਾਂ ਦੀ ਕੀ ਨਾਮ ਹੈ ਸਰ ਉਹਦਾ ਨਾਮ ਮਨੀ ਮਨੀ ਕਿੱਥੋਂ ਦੇ ਰਹਿਣ ਵਾਲੇ ਨੇ ਤੁਹਾਨੂੰ ਉਹਦਾ ਤਾਂ ਮੈਨੂੰ ਪੱਕਾ ਨਹੀਂ ਪਤਾ ਹੈ ਜੀ ਸਰ ਤਾਂ ਹੋਰ ਵੀ ਦੁਕਾਨੇ ਆ ਹਨ ਉਨਕੀ ਕੀ ਇੱਕ ਯਹੀ ਹੈ ਬਸ ਮੇਰੇ ਕੋਲ ਤਾਂ ਜਾਣਕਾਰੀ ਇਹੀ ਹੈ ਕਿੰਨਾ ਟਾਈਮ ਹੋ ਗਿਆ ਆਪਕੋ ਉਨਕੇ ਪਾਸ ਕੰਮ ਮੇਰੇ ਚਾਰ ਪੰਜ ਮਹੀਨੇ ਹੋ ਗਏ ਆਪ ਪਰਦੇਸੀ ਹੋ ਜਾਂ ਪੰਜਾਬੀ ਹੋ ਪਰਦੇਸੀ ਹਾਂ ਠੀਕ ਹੈ ਤੋ ਸਾਡੇ ਨਾਲ ਮੌਜੂਦ ਨੇ ਐਸੇ ਸਰਜੀਤ ਸਿੰਘ ਜੀ ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆਂ ਹਾਂਜੀ ਸੱਚੀ ਗੱਲ ਸਰ ਸਰਵਣ ਫੈਡਰੇਸ਼ਨ ਬਈ ਬੜੇ ਛੱਟ ਦਾ ਕੰਮ ਨਰ ਚੱਲ ਰਿਹਾ ਮੌਕੇ ਤੇ ਜਾ ਕੇ ਹਾਂਜੀ ਮੌਕੇ ਤੇ ਜਾ ਕੇ ਦੁਕਾਨ ਤੇ ਤਲਾਸ਼ੀ ਕੀਤੀ ਤਾਂ ਉੱਥੇ ਦੜੇ ਛੱਟ ਦਾ ਕੰਮ ਚੱਲ ਰਿਹਾ ਸੀ ਤਾਂ ਪਰਚੀਆਂ ਤਾਂ ਤਕਰੀਬਨ 1100 ਰੁਪਈਆ ਬਰਾਮਦ ਹੋਇਆ ਤੇ ਸਰਵਣ ਮੁਖੀਆ ਨਾਮ ਹੈ ਇਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਸਰ ਤੁਸੀਂ ਹੋਰ ਵੀ ਕਿਥੇ ਦੇਖਿਓ ਨਹੀਂ ਕਿ ਨਾਲ ਇੱਕ ਹੋਰ ਦੁਕਾਨ ਮੌਜੂਦ ਸੀ ਸਰ ਕਿ ਉਹਨਾਂ ਉੱਤੇ ਵੀ ਕਾਰਵਾਈ ਕੀਤੀ ਜਾਏਗੀ ਸਰ ਹਾਂ ਉਹਨਾਂ ਦੀ ਫੋਟੋ ਕੱਚ ਲਈ ਹੈ ਜਦੋਂ ਹੱਥ ਆ ਗਿਆ ਉਹਨਾਂ ਤੇ ਵੀ ਕਾਰਵਾਈ ਹੋ ਗਈ ਠੀਕ ਹੈ ਸਰ ਹਾਂ ਇੱਕ ਸਰ ਉੱਥੇ ਹੋਸੇ ਵੀ ਸਰ ਇੱਕ ਦੁਕਾਨ ਜਿਹੜੀ ਕਿ ਸ਼ਰਿਆਮ ਚੱਲਦੀ ਹੈ ਜੋ ਵੀ ਗਲਤ ਕੰਮ ਕਰੂਗਾ ਸਾਰਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਰ ਇਦਾਂ ਤਾਂ ਨਹੀਂ ਹੋਏਗਾ ਸਰ ਪਹਿਲਾਂ ਵੀ ਦੁਕਾਨਾਂ ਬੰਦ ਹੋ ਸੁੱਕੀਆਂ ਅਹੀਂ ਪਰ ਇਹ 10-15 ਦਿਨ ਬਾਅਦ ਫੇਰ ਜਿਹੜੇ ਇੱਕ ਦਰੇ ਕਰਿੰਦੇ ਆ ਉਹ ਕਿਸ ਤਰ੍ਹਾਂ ਪਤਾ ਨਹੀਂ ਕਿੱਦਾਂ ਜੜੀ ਸੈਟਿੰਗ ਕਰਕੇ ਦੁਕਾਨਾਂ ਫੇਰ ਦੁਬਾਰਾ ਤੋਂ ਖੋਲ ਲੈਣੇ ਕੋਈ ਇਦਾਂ ਹੀ ਸਰ ਸਾਨੂੰ ਦੇਖਣ ਨੂੰ ਮਿਲੇਗਾ ਸੋਏ ਸੀ ਸਾਡੇ ਨਾਲ ਸਰਬਜੀਤ ਸਿੰਘ ਜੀ ਜਿਨ੍ਹਾਂ ਨੇ ਸਾਨੂੰ ਠੀਕ ਹੈ ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ ਕਿ ਜਿਹੜੇ ਇਹ ਸਰਬਜੀਤ ਸਿੰਘ ਜੀ ਉਹਨਾਂ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਜਿਹੜਾ ਕਰਿੰਦਾ ਫੜਿਆ ਹੈ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਜੜੇ ਸਰਟੇ ਦੇ ਜਿਹੜੇ ਵੀ ਕੰਮ ਕਰਦੇ ਨੇ ਔਰ ਉਹਨਾਂ ਉੱਤੇ ਜਿਹੜੀ ਕਿ ਬੰਦੀ ਕਾਰਵਾਈ ਹੈ ਜਲਦ ਕੀਤੀ ਜਾਏਗੀ ਤੇ ਇਦਾਂ ਦੇ ਜਿਹੜੇ ਕਰਿੰਦੇ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਸੋ ਕੈਮਰਾਮੈਨ ਮੋਹੀਦ ਨਾਲ ਗੋਪੀ ਸਿੰਘ ਪੰਜਾਬ ਹੈਡਲਾਈਨ ਹੋਸ਼ਿਆਰਪੁਰ ਨਿਊਜ਼